ਇਕੱਠ ਰੱਖਿਆ ਗਿਆ, ਇੱਥੇ ਪਚਵੰਜਾ ਦੇ ਕਰੀਬ ਪਰਿਵਾਰ ਪਹੁੰਚੇ ਨੇ। ਪੱਚੀ ਕਰੋੜ ਦਾ ਦੱਸ ਰਹੇ ਨੇ ਕਿ ਜੋ ਠੱਗੀ ਹੋਈ ਹੈ ਕੁੜੀਆਂ ਨੇ ਜੋ ਕੀਤੀ ਹੈ। ਐਸਾ ਕੀ ਹੈ ਉਹਨਾਂ ਦੇਸ਼ਾਂ ਦੇ ਵਿੱਚ ਕਿ ਕੁੜੀਆਂ ਜਾ ਕੇ ਉੱਥੇ ਮੁੱਕਰ ਜਾਂਦੀਆਂ ਨੇ?
ਮੈਂ ਦੱਸਦਾ ਬਾਈ ਕੀ ਚੱਕਰ ਆ। ਬਾਹਰਲੇ ਦੇਸ਼ਾਂ ਦੇ ਵਿੱਚ ਅੱਜ ਦੇ ਟਾਈਮ ਬਹੁਤ ਔਖਾ ਹੋਇਆ ਪਿਆ, ਕੰਮਕਾਰ ਹੈ ਨਹੀਂ, ਜਨਤਾ ਇੰਨੀ ਕੁ ਆ ਗਈ, ਲੈ ਰੱਬ ਦਾ ਨੂੰ, ਠੀਕ ਆ। ਕੁੜੀਆਂ ਤੁਹਾਨੂੰ ਦੱਸਦਾ, ਫੀਸਾਂ ਭਰਨ ਤੱਕ ਦੇ ਪੈਸੇ ਨਹੀਂ ਹੈਗੇ। ਜੇ ਕੋਈ ਫੁੱਲ ਟਾਈਮ ਦੀ ਫੀਸ ਭਰ ਕੇ ਆ ਵੀ ਜਾਂਦੀ ਆ ਅਤੇ ਉਹ ਕਾਲਜ ਜਾਂਦੇ ਨਹੀਂ, ਪਤਾ ਨਹੀਂ ਕੀ ਕੀ ਚੱਕਰ ਪੈ ਜਾਂਦਾ, ਕਿਉਂ ਨਹੀਂ ਜਾਂਦੀ ਹੈਗੀਆਂ, ਰੱਬ ਜਾਣੇ। ਗਲਤ ਹੋ ਜਾਂਦੀਆਂ ਨੇ ਉਰੇ ਆ ਕੇ ਮੁੰਡਿਆਂ ਨਾਲ ਕਿ ਵੀ ਸਾਡੀਆਂ ਫੀਸਾਂ ਭਰ ਲੂ, ਸਾਡਾ ਖਰਚਾ ਚੱਕ ਲੂ, ਵੀ ਸਾਡੇ ਅਸੀਂ ਐਸ਼ ਪ੍ਰਤੀ ਨਾਲ ਰਹਿ ਲਈਏ ਆਪਦਾ, ਹੈ ਨਾ। ਕੁੜੀਆਂ ਪਿੱਛੇ ਪਰਿਵਾਰ ਜਿਹੜੇ ਮੁੰਡਿਆਂ ਨੇ ਪੈਸੇ ਲਾਏ ਨੇ, ਉਹਨਾਂ ਬਾਰੇ ਤਾਂ ਕੱਖ ਨਹੀਂ ਸੋਚਦੀਆਂ ਹੈਗੀਆਂ। ਮੈਂ ਜਿੰਨੀਆਂ ਕੁ ਕੁੜੀਆਂ ਦੇਖੀਆਂ ਨੇ, ਸਾਰੀਆਂ ਬਾਈ ਇੱਦਾਂ ਦੀ ਨਿਕਲੀਆਂ ਨੇ, ਹੈ ਨਾ। ਉਹਨਾਂ ਨੂੰ ਜੇ ਸਮਝ ਲਓ ਤੁਸੀਂ ਕਿਸੇ ਨੇ ਪੈਸੇ ਲਾਏ ਨੇ, ਹੁਣ ਜਿਵੇਂ ਆਹ ਪਰਿਵਾਰ ਦੀ ਮੈਂ ਗੱਲ ਕਰ ਰਿਹਾ, ਬਾਈ ਹੁਣਾਂ ਨੇ ਪੈਸੇ ਲਾਏ ਸੀਗੇ, ਉਹ ਕੁੜੀ ਨੂੰ ਤੁਹਾਡੇ ਬਾਰੇ ਕੋਈ ਉਹ ਨਹੀਂ ਹੈਗਾ, ਤੁਹਾਡੇ 'ਤੇ ਤਰਸ ਆਊਗਾ ਜੇ ਤੁਸੀਂ ਸੋਚਦੇ ਹੋ। ਬਾਈ ਇੱਥੇ ਕੁੜੀਆਂ ਆ ਕੇ ਤਾਂ ਇੰਨੀਆਂ ਕੁ ਬਦਲ ਜਾਂਦੀਆਂ ਨੇ। ਕੈਨੇਡਾ, ਅਮੈਰੀਕਾ, ਇੰਗਲੈਂਡ ਇੰਗਲੈਂਡ ਅਤੇ ਕੈਨੇਡਾ ਦਾ ਤਾਂ ਬਹੁਤ ਬੁਰਾ ਹਾਲ ਆ ਬਾਈ ਕੰਮ ਦਾ। ਅਤੇ ਦੂਜਾ ਕੁੜੀਆਂ ਨਾ ਜੇ ਕਿਸੇ ਵੀ ਸਮਝ ਲਓ ਕਿਸੇ ਵੇਅਰ ਹਾਊਸ 'ਚ ਲੱਗ ਗਈਆਂ, ਵੀ ਏਜੰਸੀ ਵਾਲੇ ਉਹਨੂੰ ਇੱਕ ਦਿਨ ਦੀ ਸ਼ਿਫਟ ਦੇ ਰਿਹਾ, ਦੋ ਦਿਨ ਦੀ ਦੇ ਰਿਹਾ, ਮੁੜ ਕੇ ਦੋ ਦੋ ਹਫ਼ਤੇ ਬੁਲਾ ਨਹੀਂ ਰਹੇ। ਫਿਰ ਉਹ ਕੀ ਕਰਦੀਆਂ ਨੇ, ਕਿਸੇ ਸੁਪਰਵਾਈਜ਼ਰ ਨਾਲ, ਕਿਸੇ ਮੈਨੇਜਰ ਨਾਲ, ਇਹਨਾਂ ਦੇ ਪੈਰਾਂ ਤਾਂ ਮਤਲਬ ਕਿ ਮਤਲਬ ਕਿ ਮੈਂ ਗਲਤ ਨਹੀਂ ਕਹਿਣਾ ਚਾਹੁੰਦਾ, ਵੀ ਉਹਨਾਂ ਦੇ ਨਾਲ ਰਿਲੇਸ਼ਨ ਬਣਾਉਣ ਤੱਕ ਜਾਂਦੇ ਨੇ ਕਿ ਵੀ ਇਹ ਸਾਡੀ ਸ਼ਿਫਟਾਂ ਪਵਾ ਦੂਗਾ। ਕਈ ਕੁੜੀਆਂ ਚੰਗੀਆਂ ਵੀ ਨੇ, ਹੈ ਨਾ, ਪਰ ਜੇ ਤੁਸੀਂ ਗੱਲ ਕਰੋ ਕਿ ਵੀ ਇਹ ਤੁਹਾਡੇ ਬਾਰੇ ਸੋਚਦੇ ਹੋਣਗੇ ਵੀ ਸਾਡੇ ਪਰਿਵਾਰ ਨੇ, ਅਸੀਂ ਆਪਦੇ ਪਿਓ ਦੀ ਇੱਜ਼ਤ ਜਾਂ ਆਪਦੇ ਸਹੁਰੇ ਸੱਸ ਦੀ ਇੱਜ਼ਤ ਦਾ ਖਿਆਲ ਰੱਖਣਾ, ਅਤੇ ਤੁਸੀਂ ਭੁੱਲ ਜਾਓ ਬਾਈ। ਮੈਂ ਤੁਹਾਨੂੰ ਇਹੀ ਰਾਏ ਦੇਣੀ ਚਾਹੁੰਦਾ ਕਿ ਵੀ ਕਿਸੇ ਕੁੜੀ 'ਤੇ ਕੋਈ ਪੈਸਾ ਨਾ ਲਾਓ। ਵੀ ਤੁਸੀਂ ਇਹ ਹੁਣ ਤਾਂ ਵੈਸੇ ਵੀ ਵੀਜ਼ੇ ਬੰਦ ਹੋ ਗਏ ਨੇ ਬਾਈ, ਤੁਸੀਂ ਇਹ ਚੀਜ਼ਾਂ ਦੇ ਨਾਲ ਤੁਸੀਂ ਨਾ ਆਪਦੀ ਜ਼ਿੰਦਗੀ ਖਰਾਬ ਕਰੋ ਕਿ ਵੀ ਅਸੀਂ ਕੁੜੀ 'ਤੇ ਪੈਸੇ ਲਾਵਾਂਗੇ ਅਤੇ ਸਾਨੂੰ ਸੱਦ ਲੂਗੀ। ਬਾਈ ਇਹ ਰੂਲ ਬੰਦ ਹੋ ਗਏ ਨੇ ਇੰਗਲੈਂਡ ਦੇ ਵਿੱਚ ਖਾਸ ਕਰਕੇ, ਕੈਨੇਡਾ ਦਾ ਮੈਨੂੰ ਪਤਾ ਨਹੀਂ ਹੈਗਾ। ਅਤੇ ਤੁਸੀਂ ਵੀਰ ਕੈਨੇਡਾ ਦਾ ਕੈਨੇਡਾ ਦਾ ਇਸ ਤੋਂ ਵੀ ਬੁਰਾ ਹਾਲ ਆ। ਜੇ ਇੰਗਲੈਂਡ ਦੇ ਤੁਸੀਂ ਸੁਣਦੇ ਹੋ ਨਾ, ਸੀਨ ਬਹੁਤ ਆ ਰਹੇ ਨੇ, ਤਾਂ ਕੈਨੇਡਾ ਵੀ ਇੰਗਲੈਂਡ ਵੀ ਪੂਰੇ ਉਹ ਜ਼ੋਰਾਂ ਸ਼ੋਰਾਂ 'ਤੇ ਆ ਕਿ ਵੀ ਹਾਂ ਵੀ ਕੁੜੀ ਆ ਕੇ ਧੋਖਾ ਕਰ ਦਿੰਦੀ ਆ। ਸੋ ਮੇਰੀ ਗੱਲ 'ਤੇ ਗੌਰ ਕਰਿਓ ਵੀਰ ਬਣ ਕੇ। ਅਸੀਂ ਜੇ ਇੱਕ ਬੰਦਾ ਦਸ ਸਾਲ ਦੁਬਈ ਲਾ ਕੇ ਆਇਆ, ਠੀਕ ਆ, ਪੰਦਰਾਂ ਸਾਲ ਵਿਆਹ ਨੂੰ ਹੋ ਗਏ, ਦੋ ਜਵਾਕ, ਉਹਨੇ ਸਾਰੇ ਖੂਨ ਪਸੀਨੇ ਦੀ ਕਮਾਈ ਆਪਦੇ ਘਰ ਵਾਲੇ 'ਤੇ ਲਾਤੀ ਕਿ ਵੀ ਸਾਡਾ ਸਾਡੀ ਲਾਈਫ ਸਿਕਿਉਰ ਹੋ ਜੂਗੀ, ਮੇਰੇ ਬੱਚਿਆਂ ਦੀ ਹੋ ਜੂਗੀ ਲਾਈਫ ਸਿਕਿਉਰ, ਹੈ ਨਾ।
ਤੇ ਉਸ ਇਨਸਾਨ ਉਸ ਇਨਸਾਨ ਨੇ ਪੰਦਰਾਂ ਸਾਲ ਦਾ ਰਿਲੇਸ਼ਨ ਵੀ ਮਿੱਟੀ 'ਚ ਮਿਲਾਤਾ ਉੱਥੇ ਜਾ ਕੇ ਕਿਸੇ ਇਨਸਾਨ ਨਾਲ ਰਿਲੇਸ਼ਨ ਦੇ ਵਿੱਚ। ਉਹ ਉਹਦੇ ਉਰੇ ਇੱਥੇ ਨਿਸ਼ਾਨ ਪਿਆ ਹੋਇਆ ਸੀਗਾ ਕਿਸ ਦਾ, ਹੈ ਨਾ। ਤੇ ਤੁਸੀਂ ਹਿਸਾਬ ਲਾ ਲਓ ਕਿ ਵੀ ਇੰਨੀ ਜ਼ਿਆਦਾ ਉਹ ਗਿਰੀ ਹੋਈ ਔਰਤ ਹੋਣੀ ਹੈ ਜਿਹਨੇ ਯਾਰ ਆਪਦੇ ਜਵਾਕਾਂ ਦਾ ਨਹੀਂ ਸੋਚਿਆ, ਘਰ ਵਾਲੇ ਦੀ ਦੂਰ ਦੀ ਗੱਲ, ਆਪਦੇ ਜਵਾਕ ਦਾ ਨਹੀਂ ਸੋਚਿਆ। ਸੋ ਮੈਂ ਇਹੀ ਗੱਲ ਕਹਿਣੀ ਚਾਹੁੰਦਾ, ਬਾਈ ਬਣ ਕੇ ਕਿਸੇ ਤੇ ਵਿਸ਼ਵਾਸ ਨਾ ਕਰੋ, ਇੱਕ ਮਿੰਟ ਦੀ ਯਾਰੀ ਤੇ ਵੀ ਵਿਸ਼- ਵਿਸ਼ਵਾਸ ਨਾ ਕਰੋ ਤੁਸੀਂ ਵੀਰ ਬਣ ਕੇ। ਸਾਡੇ ਪਿੰਡਾਂ ਦੇ ਵਿੱਚ ਕਈ ਵਿਚਾਰੇ ਨਹੀਂ ਪੜ੍ਹੇ ਲਿਖੇ ਹੈਗੇ, ਜਿਨ੍ਹਾਂ ਨੂੰ ਵਿਚਾਰਿਆਂ ਨੂੰ ਨਹੀਂ ਪਤਾ ਹੈਗਾ ਇਹਨਾਂ ਚੀਜ਼ਾਂ ਬਾਰੇ, ਪਰ ਅਸੀਂ ਬਾਈ ਤੁਹਾਨੂੰ ਦੱਸਦੇ ਹਾਂ ਵੀ ਇੱਦਾਂ ਆਪਦੀ ਜ਼ਮੀਨਾਂ ਵੇਚ ਕੇ ਕਿਸੇ ਉਹ ਜਨਾਨੀ 'ਤੇ ਪੈਸੇ ਨਾ ਲਾਵੋ, ਕਿਸੇ ਕੁੜੀ 'ਤੇ ਪੈਸੇ ਨਾ ਲਾਵੋ। ਤੁਹਾਨੂੰ ਇਹ ਡੋਬਣ ਤੱਕ ਬਾਈ ਤੁਹਾਡੇ ਇਹਨਾਂ ਨੂੰ ਤੁਹਾਡੀ ਕੇਅਰ ਪਰਵਾਹ ਕੁਛ ਨਹੀਂ ਹੈਗੀ ਬਾਈ। ਇਹ ਤੁਹਾਡੇ ਬਾਰੇ ਇੱਕ ਪਰਸੈਂਟ ਨਹੀਂ ਸੋਚਣਗੇ ਜੇ ਤੁਸੀਂ ਉਹਨਾਂ ਨੂੰ ਬਾਹਰ ਵੀ ਭੇਜ ਦੋਗੇ। ਜੇ ਤੁਸੀਂ ਸੋਚਦੇ ਹੋ ਨਾ ਸਾਡਾ ਵੀਹ ਸਾਲ ਦਾ ਰਿਲੇਸ਼ਨ ਆ, ਪੰਦਰਾਂ ਸਾਲ ਦਾ ਰਿਲੇਸ਼ਨ ਆ, ਬ్రో ਉਹ ਤੁਹਾਡੇ ਬਾਰੇ ਨਹੀਂ ਸੋਚਦੀਆਂ ਹੋਣਗੀਆਂ। ਉਹਨਾਂ ਨੂੰ ਸਿਰਫ ਪੈਸਿਆਂ ਤੱਕ ਦਾ ਮਤਲਬ ਆ ਕਿ ਅਸੀਂ ਪੈਸੇ ਕਮਾਉਣੇ ਆ, ਆਪਦੀ ਫੈਮਿਲੀ ਸੈੱਟ ਕਰਨੀ ਆ, ਜਿਨ੍ਹਾਂ ਨੇ ਸਾਡੇ ਤੇ ਪੈਸੇ ਲਾਏ ਸੀ ਅਸੀਂ ਉਹਨਾਂ ਬਾਰੇ ਕੱਖ ਨਹੀਂ ਸੋਚਣਾ ਹੈਗਾ। ਸੋ ਪਲੀਜ਼ ਵੀਰ ਬਣ ਕੇ ਇਹਨਾਂ ਕੁੜੀਆਂ ਤੇ ਪੈਸੇ ਲਾਉਣੇ ਬੰਦ ਕਰੋ, ਆਪਦੇ ਬਿਜ਼ਨਸ ਖੜ੍ਹੇ ਕਰੋ ਬਾਈ। ਜਿੱਥੇ ਤੁਸੀਂ ਪੱਚੀ ਤੀਹ ਲੱਖ ਚਾਲੀ ਲੱਖ ਲਾਉਣਾ, ਉਹੀ ਆਪਦਾ ਪੱਚੀ ਤੀਹ ਲੱਖ ਤੁਸੀਂ ਲਾ ਕੇ ਆਪਦੇ ਬਿਜ਼ਨਸ ਖੜ੍ਹੇ ਕਰੋ, ਆਪਦੀ ਫੈਮਿਲੀ ਕੋਲ ਰਵੋ। ਆਪਦੀ ਫੈਮਿਲੀ ਕੋਲ ਰਹਿ ਕੇ ਤੁਸੀਂ ਬਹੁਤ ਵੀ ਤਰੱਕੀਆਂ ਨੂੰ ਹੱਥ ਪਾ ਸਕਦੇ ਹੋ ਬਾਈ। ਇੱਥੇ ਸਿਰਫ ਸ਼ਿਫਟਾਂ ਅਤੇ ਲੋਕਾਂ ਦੀਆਂ ਦਲਾਲੀਆਂ, ਕੀ ਕਹਿੰਦੇ ਹੁੰਦੇ ਨੇ ਵੀ ਮੈਂ ਉਹ ਗਲਤ ਸ਼ਬਦ ਨਹੀਂ ਬੋਲਣਾ ਹੈਗਾ, ਵੀ ਉਹੀ ਕਰਨ ਜੋਗੀਆਂ ਨੇ। ਉੱਠੋ ਕੰਮ 'ਤੇ ਚੱਲ ਜਾਓ, ਆ ਕੇ ਸੌ ਜਾਓ ਤੇ ਕੰਮ 'ਤੇ ਜਾਣਾ, ਦੈਟਸ ਹੋਰ ਕੁਛ ਨਹੀਂ ਹੈਗਾ ਤੁਹਾਡੇ ਪੱਲੇ ਬ్రో। ਅਤੇ ਦੂਜੀ ਗੱਲ, ਕਿਸੇ ਦੇ ਪੈਸੇ ਨਾ ਲਾਓ, ਨਾ ਲਾਓ, ਮੇਰੀ ਇਹੀ ਅਪੀਲ ਆ ਤੁਹਾਨੂੰ। ਇੱਥੇ ਜਨਤਾ ਕੋਈ ਕਿਸੇ ਦੀ ਪਰਵਾਹ ਨਹੀਂ ਕਰਦੀ ਬਾਈ, ਤੁਹਾਡੇ ਅੱਖਾਂ ਮੂਹਰੇ ਕੋਈ ਮਰਦਾ ਹੋਊਗਾ, ਕਿਸੇ ਨੂੰ ਕੁਛ ਨਹੀਂ ਮਤਲਬ ਨਹੀਂ ਹੈਗਾ। ਸੋ ਵੀਰ ਬਣ ਕੇ ਤੁਸੀਂ ਇਹ ਚੀਜ਼ਾਂ ਨੂੰ ਅਵੋਇਡ ਕਰੋ ਯਾਰ। Thank you.